ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਮਾਹਰਾਂ ਰਾਹੀਂ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰ ਸਕੋ, ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੀ ਪਨੀਰੀ ਕਿਵੇਂ ਤਿਆਰ ਕਰੀਏ। ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਕਣਕ ਦੀ ਕਟਾਈ ਜਿਹੜੀ ਹੈ ਲਗਭਗ ਖਤਮ ਹੋ ਚੁੱਕੀ ਹੈ, ਤੂੜੀ ਦਾ ਪ੍ਰਬੰਧ ਵੀ ਖਤਮ ਹੋ ਚੁੱਕਿਆ ਤੇ ਇਸ ਵੇਲੇ ਜਿਹੜੀ ਸਾਡੀ ਤਿਆਰੀ ਚੱਲ ਰਹੀ ਹੈ, ਜਿਹੜੀ ਹੁਣ ਅਗਾਂਹ ਚੱਲਣੀ ਆ। ਸੋ ਇਸ ਵੇਲੇ ਸਾਡਾ ਟਾਈਮ ਜਿਹੜਾ ਵਾ ਉਹ ਝੋਨੇ ਦੀ ਪਨੀਰੀ ਤਿਆਰ ਕਰਨ ਦਾ ਆ ਗਿਆ। ਸੋ ਇਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਖੇਤੀਬਾੜੀ ਵਿਭਾਗ ਪੰਜਾਬ ਵੱਲੋਂ ਵੱਖ-ਵੱਖ ਕਿਸਮਾਂ ਦਾ ਵੱਖ-ਵੱਖ ਸਮੇਂ ਤੇ ਬਿਜਾਈ ਕਰਨ ਦਾ ਜਿਹੜਾ ਵਾ ਉਹ ਸਿਫਾਰਿਸ਼ ਕੀਤੀ ਗਈ ਹੈ। ਸੋ ਇਸ ਦੇ ਵਿੱਚ ਇੱਕ ਦੋ ਗੱਲਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਅਸੀਂ ਵਧੀਆ ਤੇ ਮਿਆਰੀ ਕਿਸਮ ਦੀ ਜਿਹੜੀ ਹੈ ਪਨੀਰੀ ਜਿਹੜੀ ਆ ਉਹ ਤਿਆਰ ਕਰ ਸਕੀਏ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਆਪਾਂ ਪਨੀਰੀ ਜਿਹੜੀ, ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਕਿਸਮ ਕਿਹੜੀ ਬੀਜੀਏ। ਅੱਜ ਕੱਲ੍ਹ ਕਿਸਮਾਂ ਦੀ ਚੋਣ ਕਰਨ ਦੇ ਵਿੱਚ ਬਹੁਤ ਭੰਬਲ ਭੂਸਾ, ਕੁਛ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਨੇ ਕਿ 126 ਨਾ ਬੀਜੋ, ਕੋਈ ਕਹਿੰਦਾ ਕੋਈ ਆਹ ਬੀਜੋ, ਕੋਈ ਕਹਿੰਦਾ ਆਹ ਬੀਜੋ। ਸੋ ਇਹਦੇ ਵਿੱਚ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਕਲੀਅਰ ਕਰ ਦਿੱਤਾ ਗਿਆ ਕਿ PR 126 ਦੀ ਜਿਹੜੀ ਖਰੀਦ ਜਿਹੜੀ ਆ ਉਹ ਹਰ ਹਾਲਤ ਵਿੱਚ ਕੀਤੀ ਜਾਏਗੀ ਤੇ ਵੱਧ ਤੋਂ ਵੱਧ ਇਸ ਕਿਸਮ ਥੱਲੇ ਜਿਹੜਾ ਵਾ ਏਰੀਆ ਲਿਆਂਦਾ ਜਾਵੇ, ਤਾਂ ਜੋ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਵਾ ਉਹਦਾ ਜਿਹੜਾ ਜੋ ਪੱਧਰ ਜਿਹੜਾ ਨੀਵਾਂ ਜਾ ਰਿਹਾ ਵਾ ਉਸ ਨੂੰ ਬਚਾ ਸਕੀਏ ਤੇ ਆਪਣੀ ਜਿਹੜੀ ਆ ਉਹ ਪਰਾਲੀ ਦਾ ਪ੍ਰਬੰਧਨ ਵੀ ਜਿਹੜਾ ਸੌਖੇ ਕਰ ਸਕੀਏ। ਬਹੁਤ ਵਧੀਆ ਕਿਸਮ ਆ। ਕਿਸਮ ਜੇ ਪਿਛਲੇ ਸਮੇਂ 'ਚ ਦੇਖੀਏ ਤੇ 2017 ਵਿੱਚ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਰੀ ਕੀਤੀ ਗਈ ਸੀ। ਕੁਛ ਕਿਸਾਨ ਵੀਰ ਤੇ ਇਸ ਕਿਸਮ ਦਾ 30 ਤੋਂ 35 ਕੁਇੰਟਲ ਵੀ ਝਾੜ ਲੈ ਲੈਂਦੇ ਆ, ਪਰ ਇਹਦੇ ਵਿੱਚ ਕੁਛ ਗੱਲਾਂ ਖਿਆਲ ਰੱਖਣਾ ਪਊਗਾ ਵੀ 126 ਦੀ ਜਿਹੜੀ ਕਿਸਮ ਦਾ ਜਿਹੜੀ ਅਸੀਂ ਵੱਧ ਪੈਦਾਵਾਰ ਲੈਣੀ ਆ ਤੇ ਉਹਦੀ ਪਨੀਰੀ ਕਦੋਂ ਤਿਆਰ ਕਰਨੀ, ਉਹਦੀ ਉਮਰ ਕਿੰਨੀ ਹੋਣੀ ਚਾਹੀਦੀ ਆ ਤੇ ਉਹਦੀ ਜਿਹੜੀ ਖਾਦ ਦਾ ਪ੍ਰਬੰਧਨ ਜਿਹੜਾ ਉਹ ਕਿਵੇਂ ਕਰਨਾ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਕਿਸਮਾਂ ਸਿਫਾਰਿਸ਼ ਕੀਤੀਆਂ ਗਈਆਂ ਨੇ, ਉਹਦੇ ਵਿੱਚ PR 126, PR 128, PR 127, PR 130, 31, 29, ਇਹ ਜਿਹੜੀਆਂ ਕਿਸਮਾਂ ਜਿਹੜੀਆਂ ਨੇ ਇਹ ਸਿਫਾਰਿਸ਼ ਕੀਤੀਆਂ ਗਈਆਂ ਨੇ। ਸੋ ਜੇਕਰ ਅਸੀਂ ਇਹਦੀ ਬਿਜਾਈ ਦਾ ਸਮਾਂ ਦੇਖੀਏ ਕਿ ਬਿਜਾਈ ਆਪਾਂ ਕਦੋਂ ਕਰਨੀ ਆ, ਤੇ ਉਹਦੇ ਵਿੱਚ ਤਿੰਨ ਤਰ੍ਹਾਂ ਦੇ ਸਾਨੂੰ ਗਰੁੱਪ ਬਣਾਉਣੇ ਪੈਣਗੇ। ਗਰੁੱਪ ਦਾ ਮਤਲਬ ਕਿ ਉਹ ਕਿਸਮਾਂ ਦੀ ਪੱਕਣ ਦੀ ਸਮੇਂ ਦੇ ਵਿੱਚ ਜਿਹੜਾ ਵਾ ਉਹ ਕਿੰਨਾ ਡਿਫਰੈਂਸ ਆ, ਉਸ ਹਿਸਾਬ ਨਾਲ ਜਿਹੜੀ ਬਿਜਾਈ ਕਰਨੀ ਪਏਗੀ। ਇੱਕ ਸਾਨੂੰ ਇਹ ਬਿਜਾਈ ਇਸ ਤਰ੍ਹਾਂ ਕਰਨੀ ਪਏਗੀ ਕਿ ਸਾਡੀ ਲਵਾਈ ਸਮੇਂ ਪਨੀਰੀ ਦੀ ਉਮਰ ਜਿਹੜੀ ਆ ਉਹ 25 ਤੋਂ 30 ਦਿਨ ਦੀ ਹੋਵੇ। ਜਿੰਨੀ ਵੱਡੀ ਹੋਵੇਗੀ, ਉਨੀ ਜਿਹੜੀ ਤੁਹਾਡਾ ਪੈਦਾਵਾਰ ਜਿਹੜੀ ਉਹ ਘਟਦੀ ਜਾਏਗੀ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਪਨੀਰੀ ਦੀ ਜਿਹੜੀ ਬਿਜਾਈ ਕਰਨੀ ਆ, ਨਾ ਕਿ ਅਸੀਂ ਦੇਖਣਾ ਵਾ ਕਿ ਸਰਕਾਰ ਕਿਹੜੇ ਸਮੇਂ ਤੇ ਕਿਹੜੀ ਵੈਰਾਈਟੀ ਦਾ ਜਿਹੜਾ ਵਾ ਉਹ ਐਲਾਨ ਕਰਦੀ ਆ ਵੀ ਕਦੋਂ ਬੀਜਣੀ ਆ। ਆਪਣਾ ਦੇਖੋ ਵੀ ਕਦੋਂ ਲਵਾਈ ਕਰਨੀ ਆ, ਤੁਹਾਡੇ 'ਚ ਮਜ਼ਦੂਰ ਲੇਬਰ ਕਦੋਂ ਮਿਲਣੀ ਆ, ਬੱਤੀ ਕਦੋਂ ਮਿਲਣੀ, ਪਾਣੀ ਕਦੋਂ ਮਿਲਣਾ ਵਾ, ਤੇ ਉਦੋਂ ਉਸ ਹਿਸਾਬ ਨਾਲ ਜਿਹੜਾ ਤੁਹਾਡੀ ਜਿਹੜੀ ਪਨੀਰੀ ਦੀ ਉਮਰ ਜਿਹੜੀ ਆ 25 ਤੋਂ 30 ਦਿਨ ਦੀ ਹੋਵੇ। ਸੋ ਇਸ ਦੇ ਵਿੱਚ ਜੇਕਰ ਦੇਖੀਏ ਤੇ PR 128, 29, 31, 114, 113, ਇਸ ਦੀ ਜਿਹੜੀ ਬਿਜਾਈ ਜਿਹੜੀ ਆ ਉਹ ਆਪਾਂ 20 ਤੋਂ ਲੈ ਕੇ ਤੇ 25 ਮਈ ਦੇ ਵਿੱਚ ਵਿੱਚ ਕਰ ਸਕਦੇ ਹਾਂ। ਤੇ PR 127, PR 130, HKR 47, ਇਸ ਦੀ ਜਿਹੜੀ ਬਿਜਾਈ ਜਿਹੜੀ ਹੈ 25 ਤੋਂ 31 ਮਈ ਦੇ ਵਿੱਚ ਵਿੱਚ ਕਰ ਸਕਦੇ ਹਾਂ। ਤੇ ਜਦ ਕਿ ਜਿਹੜੀ ਤੁਹਾਡੀ PR 126 ਆ, ਜਿਹੜੀ ਕਿ ਬਹੁਤ ਘੱਟ ਸਮਾਂ ਲੈਂਦੀ ਆ ਪੱਕਣ ਤੋਂ, ਪਨੀਰੀ ਬੀਜਣ ਤੋਂ ਲੈ ਕੇ ਤੇ ਪੱਕਣ ਤੱਕ ਸਿਰਫ 120 ਤੋਂ ਲੈ ਕੇ 125 ਦਿਨ ਲੈਂਦੀ ਹੈ। ਜਿਹੜੀਆਂ ਪਹਿਲੀਆਂ ਕਿਸਮਾਂ ਦੱਸੀਆਂ ਗਈਆਂ ਨੇ, ਉਹ 135 ਤੋਂ ਲੈ ਕੇ 140, 45 ਦਿਨ ਤੱਕ ਲੈਂਦੀਆਂ ਨੇ। ਸੋ 126 ਦੀ ਕਿਸਮ ਜਿਹੜੀ ਆ, ਇਹ ਅਸੀਂ ਇਹਦੀ ਬਿਜਾਈ ਜਿਹੜੀ ਆ ਉਹ 25 ਮਈ ਤੋਂ ਲੈ ਕੇ ਤੇ 20 ਜੂਨ ਤੱਕ ਕਰ ਸਕਦੇ ਹਾਂ। ਬਹੁਤ ਸਾਰੇ ਕਿਸਾਨਾਂ ਦਾ ਤਜਰਬਾ ਵਾ ਕਿ ਜਿੰਨੀ ਆਪਾਂ ਪਛੇਤੀ ਕਰਦੇ ਹਾਂ, ਜਿੰਨੀ ਆਪਾਂ ਮਤਲਬ ਕਿ ਉਹਨੂੰ ਜੂਨ ਦੇ ਵਿੱਚ ਬੀਜਦੇ ਹਾਂ ਜਾਂ ਲਵਾਈ ਜਿਹੜੀ ਆ ਉਹ ਜੁਲਾਈ ਦੇ ਪਹਿਲੇ ਪੰਦਰਵਾੜੇ ਦੌਰਾਨ ਕਰਦੇ ਹਾਂ, ਤੇ ਸਾਡਾ ਜਿਹੜਾ ਝਾੜ, ਜਿਹੜੀ ਪੈਦਾਵਾਰ ਜਿਹੜੀ ਆ ਉਹ ਬਾਕੀ ਕਿਸਮਾਂ ਨਾਲੋਂ ਵੱਧ ਨਿਕਲਦੀ ਆ। ਸੋ ਇਸ ਕਰਕੇ ਇਹਦੇ ਵਿੱਚ ਕਾਹਲੀ ਨਹੀਂ ਕਰਨੀ। ਅਸੀਂ ਜਦੋਂ ਇਹਦੀ ਜਿਹੜੀ ਇਹਦੀ ਪਨੀਰੀ ਦੀ ਬਿਜਾਈ ਜਿਹੜੀ ਆ ਉਹ ਜਿੰਨੀ ਹੋ ਸਕੇ ਉਹਨੂੰ ਆਪਾਂ ਜਿਹੜਾ ਟਾਈਮ ਦਿੱਤਾ ਗਿਆ ਵਾ ਉਹਦੇ ਵਿੱਚ ਕਰੀਏ ਤੇ ਇਹਦੀ ਪੈਦਾਵਾਰ ਜਿਹੜੀ ਆ ਵੱਧ ਲਈ ਜਾ ਸਕਦੀ ਆ। ਤੇ ਇਹਦੇ ਵਿੱਚ ਪਾਣੀ ਵੀ ਬਚਦਾ ਵਾ ਤੇ ਕਿਉਂਕਿ ਜਦੋਂ ਲਵਾਈ ਕਰਦੇ ਆ ਉਦੋਂ ਬਰਸਾਤ ਆ ਜਾਂਦੀ ਆ ਤੇ ਬਹੁਤ ਵਧੀਆ ਜਿਹੜੀ ਆ ਲਵਾਈ ਹੋ ਜਾਂਦੀ ਆ ਤੇ ਲੇਬਰ ਵੀ ਜਿਹੜੀ ਵਿਹਲੀ ਲੱਗਦੀ ਤਕਰੀਬਨ ਜਿਹੜੀ ਵਿਹਲੀ ਹੋ ਜਾਂਦੀ ਆ। ਇਸ ਦੇ ਨਾਲ ਕੁਛ ਜਿਹੜੀਆਂ ਸਾਡੀਆਂ ਕਿਸਮਾਂ ਨੇ, 144 ਆ, ਪੂਸਾ 44 ਆ ਜਾਂ ਡੋਗਰ ਆ, ਪੀਲੀ ਪੂਸਾ ਵਾ, ਇਸ ਥੱਲੇ ਕਿਉਂਕਿ ਇਹ ਬਹੁਤ ਟਾਈਮ ਸਮਾਂ ਲੈਂਦੀਆਂ ਨੇ ਪੱਕਣ ਦੇ ਵਿੱਚ, ਇਹਦੇ ਵਿੱਚ ਪਾਣੀ ਵੱਧ ਲੱਗਦਾ ਵਾ, ਪਰਾਲੀ ਦਾ ਪ੍ਰਬੰਧਨ ਵੀ ਕਰਨਾ ਔਖਾ ਹੋ ਜਾਂਦਾ ਵਾ, ਕੀੜੇ ਮਕੌੜੇ ਵੀ ਔਖੇ ਜ਼ਿਆਦਾ ਆਉਂਦੇ ਨੇ, ਬਿਮਾਰੀਆਂ ਵੀ ਆਉਂਦੀਆਂ ਨੇ। ਬਿਮਾਰੀਆਂ ਦੇ ਵਿੱਚ ਜਿਵੇਂ ਝੁਲਸ ਰੋਗ ਆ, ਇਹ ਪ੍ਰੋਨ ਆ। ਕੀੜਿਆਂ ਦੇ ਵਿੱਚ ਜਿਹੜਾ ਵਾ ਟਿੱਡਾ ਜਿਹੜਾ ਵਾ, ਤੇਲਾ, ਜਿਹਨੂੰ ਕਾਲਾ ਤੇਲਾ ਕਹਿੰਦੇ, ਉਹ ਵੀ ਬਹੁਤ ਹੋ ਜਾਂਦਾ ਵਾ। ਸੋ ਇਹਨਾਂ ਕਿਸਮਾਂ ਥੱਲੇ ਜਿਹੜਾ ਵਾ ਆਪਾਂ ਬਿਲਕੁਲ ਜਿਹੜਾ ਏਰੀਆ ਨਹੀਂ ਲਿਆਉਣਾ, ਇਹਨਾਂ ਨੂੰ ਅਵਾਇਡ ਕਰਨਾ ਵਾ। ਪੂਸਾ 44, ਡੋਗਰ ਪੂਸਾ, ਪੀਲੀ ਪੂਸਾ ਨੂੰ, ਇਹਨੂੰ ਆਪਾਂ ਨਹੀਂ ਬੀਜਣਾ। ਸੋ ਇਹਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਕੰਮ ਆ ਜਾਂਦਾ ਕਿ ਬੀਜ ਦੀ ਸੋਧ। ਬੀਜ ਦੀ ਸੋਧ ਕਿਉਂ ਜ਼ਰੂਰੀ ਹੈ ਕਿਸਾਨ ਵੀਰੋ? ਕਿਸਾਨ ਵੀਰੋ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬੱਚੇ ਨੂੰ ਜੇਕਰ ਅਸੀਂ ਪੋਲੀਓ ਤੋਂ ਜਾਂ ਹੋਰ ਬਿਮਾਰੀਆਂ ਤੋਂ ਬਚਾਉਣਾ ਹੋਵੇ ਤੇ ਉਹਨੂੰ ਛੋਟੇ ਹੁੰਦੇ ਜਿਹੜੇ ਨੇ ਉਹ ਇੰਜੈਕਸ਼ਨ ਜਿਹੜੇ ਨੇ ਉਹ ਲਾਉਣੇ ਸ਼ੁਰੂ ਹੋ ਜਾਂਦੇ ਆ।
ਹਰ ਜਿਹੜੇ 5 ਸਾਲ ਦਾ ਬੱਚਾ ਹੁੰਦਾ, ਉਹਨੂੰ ਪੋਲੀਓ ਦੀ ਬੂੰਦਾਂ ਪਿਆਉਂਦੇ ਆ। ਉਹ ਇਸ ਕਰਕੇ ਪਿਆਉਂਦੇ ਆ ਕਿ ਉਹਦੇ ਵਿੱਚ ਪੋਲੀਓ ਦੀ ਜਿਹੜੇ ਅੰਸ਼ ਜਿਹੜੇ ਨੇ ਬਿਲਕੁਲ ਜਿਹੜੇ ਆ ਉਹ ਖਤਮ ਹੋ ਜਾਣ, ਉਹਦੇ ਵਿੱਚ ਐਂਟਰ ਨਾ ਕਰ ਸਕਣ। ਸੋ ਇਸ ਤਰ੍ਹਾਂ ਵੀ ਜਿਹੜਾ ਹਰ ਇੱਕ ਬੀਜ ਜਿਹੜਾ ਵਾ, ਜਿਹੜਾ ਵੀ ਅਸੀਂ ਬੀਜਣਾ ਵਾ, ਉਹ ਤੰਦਰੁਸਤ ਤੇ ਸਾਡਾ ਸੋਧਿਆ ਹੋਣਾ ਚਾਹੀਦਾ ਵਾ। ਸੋਧੇ ਦੇ ਵਿੱਚ ਮਤਲਬ ਕਿ ਹਰੇਕ ਬੀਜ ਨੂੰ ਜਿਹੜੀ ਦਵਾਈ ਲੱਗੀ ਹੋਣੀ ਚਾਹੀਦੀ ਆ। ਸੋ ਉਸ ਦੇ ਵਿੱਚ ਜਿਹੜਾ ਸਾਡਾ ਜਿਹੜਾ ਬੀਜ ਜਿਹੜਾ ਵਾ, ਜੇ ਬੀਜ ਦੀ ਗੱਲ ਕਰੀਏ ਤੇ 8 ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕੀਤਾ ਜਾਂਦਾ ਵਾ। ਵੈਸੇ ਤਾਂ ਜਿਹੜੀ 5 ਤੋਂ ਲੈ ਕੇ 6 ਕਿਲੋ ਜਿਹੜੀ ਆ ਕਿਸਾਨ ਜਿਹੜੇ ਉਹਦੇ ਨਾਲ ਲਾ ਦਿੰਦੇ ਆ, ਪਰ 8 ਕਿਲੋ ਬੀਜ ਜਿਹੜਾ ਵਾ ਇਹ ਆਪਾਂ ਜਿਹੜਾ ਵਾ ਚੋਣ ਕਰਕੇ ਉਹਨੂੰ ਜਦੋਂ ਵੀ ਆਪਾਂ ਮਾਰਕੀਟ ਚੋਂ, ਬਾਜ਼ਾਰ ਚੋਂ ਲਿਆਉਂਦੇ ਆ ਜਾਂ ਯੂਨੀਵਰਸਿਟੀ ਚੋਂ ਜਾਂ ਭਰੋਸੇਮੰਦ ਸੋਰਸ ਕਿਤੋਂ ਵੀ ਲਿਆ ਵਾ, ਉਹਨੂੰ ਪਹਿਲਾਂ ਜਿਹੜੇ ਆ ਉਹ ਸਾਫ਼ ਪਾਣੀ ਦੇ ਵਿੱਚ ਉਹ 'ਚ ਲੂਣ ਪਾਇਆ ਹੋਵੇ, ਉਹ 'ਚ ਪਾਓ, ਉਹਨੂੰ ਘੋਲੋ, ਉਹਨੂੰ ਚੰਗੀ ਤਰ੍ਹਾਂ ਹਿਲਾਓ ਤੇ ਉਹਦੇ ਵਿੱਚ ਜਿਹੜੇ ਦਾਣੇ, ਜਿਹੜੇ ਫੋਕੇ ਦਾਣੇ ਆ ਜਾਂ ਕੋਈ ਬਿਮਾਰੀ ਵਾਲੇ ਦਾਣੇ ਆ, ਉੱਪਰ ਸਾਰੇ ਤਰ ਆਉਣਗੇ। ਸੋ ਜਿਹੜੇ ਤਰੇ ਹੋਏ ਦਾਣੇ, ਉੱਪਰ ਤਰੇ ਹੋਏ ਦਾਣੇ, ਉਹਨਾਂ ਨੂੰ ਵੱਖ ਕਰ ਲਓ। ਜਿਹੜਾ ਹੇਠਾਂ ਬੈਠਾ ਬੀਜ ਆ, ਉਹ ਸਾਡਾ ਬੀਜ ਅਸਲੀ ਬੀਜ ਆ ਜਿਹੜਾ ਹੇਠਾਂ ਬੈਠ ਗਿਆ ਵਾ। ਉਸ ਨੂੰ ਵੱਖ ਕਰਕੇ ਉਸ ਨੂੰ ਜਿਹੜਾ ਫਿਰ ਜਿਹੜਾ ਆਪਾਂ ਬੀਜ ਦੀ ਸੋਧ ਕਰਨੀ ਆ। ਬੀਜ ਦੀ ਸੋਧ ਕਰਨ ਵਾਸਤੇ ਜਿਹੜਾ ਖਿਆਲ ਰੱਖਣ ਦੀ ਗੱਲ ਹੈ ਕਿ ਇਹਦੇ ਵਿੱਚ 24 ਗ੍ਰਾਮ ਸਪ੍ਰਿੰਟ ਦਵਾਈ, ਜਿਹੜੀ ਸਪ੍ਰਿੰਟ ਜਿਹੜੀ ਫੰਗੀਸਾਈਡ ਆ, ਉਹਦੇ ਵਿੱਚ ਕਾਰਬੈਂਡਾਜ਼ਿਮ ਪਲੱਸ ਮੈਂਕੋਜ਼ੇਬ ਆ। ਸੋ ਉਹ ਜਿਹੜੀ ਆਪਾਂ ਫੰਗੀਸਾਈਡ ਜਿਹੜੀ ਉੱਲੀ ਨਾਸ਼ਕ ਦਵਾਈ ਜਿਹੜੀ ਆ, ਉਹ ਲੈ ਕੇ ਉਹਨੂੰ ਆਪਾਂ 100 ml millilitre ਜਿਹੜਾ ਪਾਣੀ ਆ ਉਹਦੇ ਵਿੱਚ ਘੋਲ ਕੇ ਤੇ 8 ਕਿਲੋ ਬੀਜ ਨੂੰ ਜਿਹੜਾ ਵਾ ਉਹ ਚੰਗੀ ਤਰ੍ਹਾਂ ਲਾ ਦੇਣਾ ਵਾ। ਸੋ ਇਹ ਜਿਹੜਾ ਬੀਜ ਜਿਹੜਾ ਵਾ ਹਰੇਕ ਦਾਣੇ ਨੂੰ ਲੱਗੇਗਾ। ਦਾਣੇ ਨੂੰ ਲਾਉਣ ਸਮੇਂ ਇਹ ਖਿਆਲ ਰੱਖਣਾ ਕਿ ਉਹਨੂੰ ਆਪਾਂ ਜਿਹੜੀ ਆ ਦਸਤਾਨੇ ਜ਼ਰੂਰ ਪਾ ਲੈਣੇ ਹੱਥਾਂ ਦੇ ਉੱਤੇ, ਕਿਉਂਕਿ ਜ਼ਹਿਰ ਤਾਂ ਜ਼ਹਿਰ ਹੀ ਆ। ਸੋ ਉਹਦਾ ਜਿਹੜਾ ਦਸਤਾਨੇ ਪਾ ਕੇ ਫਿਰ ਉਹਦਾ ਜਿਹੜੀ ਆ ਸੋਧ ਕਰੋ, ਫਿਰ ਉਹਦੀ ਜਿਹੜੀ ਬਿਜਾਈ ਜਿਹੜੀ ਆਪਾਂ ਕਰਨੀ। ਬਿਜਾਈ ਕਰਨ ਤੋਂ ਪਹਿਲਾਂ ਜਿਹੜੀ ਆ ਉਹਨੂੰ ਆਪਾਂ ਦੱਬੂ ਦੇਣਾ ਵਾ। ਦੱਬੂ ਦੇਣ ਵੇਲੇ ਤੇ ਖਿਆਲ ਰੱਖਣਾ ਕਿ ਅਸੀਂ ਜਿਹੜਾ ਬੀਜ ਜਿਹੜਾ ਉਹ ਸੋਧਿਆ ਵਾ, ਇਹਨੂੰ ਤੁਸੀਂ ਗਿੱਲੀਆਂ ਬੋਰੀਆਂ ਦੇ ਵਿੱਚ 5 ਤੋਂ ਲੈ ਕੇ 6 ਸੈਂਟੀਮੀਟਰ ਤੱਕ ਇਹ ਤਹਿ ਬਣਾ ਕੇ ਉਹਨੂੰ ਗਿੱਲੀਆਂ ਬੋਰੀਆਂ ਨਾਲ ਢੱਕ ਦਿਓ ਤੇ ਰੋਜ਼ ਦਿਹਾੜੀ ਜਿਹੜਾ ਉਹਨੂੰ ਪਾਣੀ ਥੋੜ੍ਹਾ ਥੋੜ੍ਹਾ ਪਾਉਂਦੇ ਰਹੋ ਤੇ ਉਹ 36 ਘੰਟਿਆਂ ਦੇ ਵਿੱਚ ਜਿਹੜਾ ਵਾ, 24 ਤੋਂ 36 ਘੰਟਿਆਂ ਦੇ ਵਿੱਚ ਜਿਹੜਾ ਸਾਰਾ ਉੱਗ ਪਏਗਾ। ਤੇ ਉਹ ਜਦੋਂ ਉੱਗ ਪਏਗਾ, ਜਦੋਂ ਮਾੜੇ ਮਾੜੇ ਜਿਹੜੇ ਉੱਗ ਪਏ, ਉਹ ਨਿਕਲ ਆਉਂਦੇ ਆ, ਫਿਰ ਉਹ ਬਿਜਾਈ ਵੇਲੇ ਹੋ ਜਾਂਦਾ। ਬਿਜਾਈ ਵੇਲੇ ਖਿਆਲ ਰੱਖੋ ਕਿ ਜਿਹੜਾ ਤੁਹਾਡਾ ਬੀਜ ਜਿਹੜਾ ਵਾ ਬਿਲਕੁਲ ਜਿਹੜਾ ਫ੍ਰੀ ਹੋਵੇ, ਫ੍ਰੀ ਫਲੋ ਹੋਵੇ ਤੇ ਉਹਦੇ ਵਿੱਚ ਨਾ ਜੁੜਨ ਨਾ ਆਪਸ ਵਿੱਚ। ਜੇ ਜੁੜਨਗੇ ਤੇ ਉਹਦੇ ਵਿੱਚ ਫਿਰ ਉਹ ਇੱਕ ਥਾਂ ਤੇ ਕਈ ਬੀਜ ਜਿਹੜੇ ਡਿੱਗ ਪੈਂਦੇ ਆ। ਜੇਕਰ ਨਹੀਂ ਜੁੜਨਗੇ, ਕੱਲਾ ਕੱਲਾ ਬੀਜ ਹੋਏਗਾ ਤੇ ਉਹ ਜਿਹੜਾ ਵਾ ਬਿਲਕੁਲ ਛਿੱਟਾ ਜਿਹੜਾ ਵਾ ਬਰਾਬਰ ਆਏਗਾ। ਸੋ ਇਸ ਕਰਕੇ ਇਹਦਾ ਜਿਹੜਾ ਵਾ ਇਹਨੂੰ ਆਪਾਂ ਦੱਬੂ ਦੇ ਕੇ ਉਹਨੂੰ ਪਹਿਲਾਂ ਉਗਾਰ ਲੈਣਾ ਵਾ, ਫਿਰ ਆਪਾਂ ਉਹਦੀ ਬਿਜਾਈ ਕਰਨੀ ਆ। ਬਿਜਾਈ ਕਰਨ ਤੋਂ ਪਹਿਲਾਂ ਬੀਜ ਜਿਹੜਾ ਖੇਤ ਆ ਉਹਨੂੰ ਆਪਾਂ ਤਿਆਰ ਚੰਗੀ ਤਰ੍ਹਾਂ ਕਰ ਲੈਣਾ ਵਾ। ਜੇ 8 ਕਿਲੋ ਬੀਜ ਆਪਾਂ ਸਿਫਾਰਿਸ਼ ਕਰਦੇ ਹਾਂ, ਉਹਦੇ ਵਿੱਚ 6.5 ਮਰਲੇ, 6.5 ਮਰਲੇ ਜਗ੍ਹਾ ਚਾਹੀਦੀ ਆ, ਉਹਦੇ ਵਿੱਚ ਅਸੀਂ ਜਿਹੜਾ ਉਹ ਬਿਜਾਈ ਕਰ ਸਕਦੇ ਹਾਂ 1 ਏਕੜ ਵਾਸਤੇ। ਬਾਕੀ ਤਾਂ ਇਹ ਕਿਸਾਨ ਤੋਂ ਕਿਸਾਨ ਨਿਰਭਰ ਕਰਦਾ ਵੀ ਉਹ ਆਪਾਂ ਕਿਸ ਤਰ੍ਹਾਂ ਬੀਜਦੇ ਆ। ਪਰ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਉਹ 6.5 ਮਰਲਿਆਂ ਦੇ ਵਿੱਚ 8 ਕਿਲੋ ਬੀਜ ਜਿਹੜਾ ਵਾ ਉਹ ਸਿਫਾਰਿਸ਼ ਕੀਤੀ ਜਾਂਦੀ ਹੈ। ਸੋ ਇਹਦੇ ਵਿੱਚ ਬਿਜਾਈ ਕਰਨ ਸਮੇਂ ਤੋਂ ਪਹਿਲਾਂ ਜਿਹੜਾ ਵਾ ਉਹਦੇ ਵਿੱਚ ਪ੍ਰਤੀ ਕਿੱਲੇ ਦੇ ਹਿਸਾਬ ਨਾਲ 12 ਤੋਂ 15 ਚੰਗੀ ਜਿਹੜੀ ਗਲੀ ਸੜੀ ਰੂੜੀ ਜਿਹੜੀ ਆ ਪਾ ਲਈ ਜਾਵੇ ਤੇ ਉਹਦੇ ਨਾਲ ਜਿਹੜੀ ਪਨੀਰੀ ਪੁੱਟਣੀ ਬਹੁਤ ਸੌਖੀ ਹੋ ਜਾਂਦੀ ਆ ਤੇ ਬਹੁਤ ਵਧੀਆ ਜਿਹੜੀ ਆ ਸਿਹਤਮੰਦ ਜਿਹੜੀ ਪਨੀਰੀ ਜਿਹੜੀ ਆ ਉਹ ਪੈਦਾ ਹੁੰਦੀ ਆ। ਜੇਕਰ ਅਸੀਂ ਰਸਾਇਣਿਕ ਖਾਦਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਅਸੀਂ 3 ਤੋਂ ਲੈ ਕੇ 4 ਕਿਲੋ ਯੂਰੀਆ ਪਹਿਲਾਂ ਜਿਹੜੀ ਪਾ ਸਕਦੇ ਆ ਬਿਜਾਈ ਤੋਂ ਪਹਿਲਾਂ, 7.5, 7 ਤੋਂ 7.5 ਕਿਲੋ ਜਿਹੜੀ ਆ ਉਹ ਸਿੰਗਲ ਸੁਪਰ ਫਾਸਫੇਟ। ਇਸੇ ਤਰ੍ਹਾਂ ਜਿਹੜੀ ਤੁਹਾਡੀ 5 ਕਿਲੋ ਜ਼ਿੰਕ ਸਲਫੇਟ 21% ਤੇ 3 ਕਿਲੋ ਜਿਹੜੀ ਆ ਉਹ ਜਾਂ ਜਿਹੜੀ ਹੈ ਤੇ 33%। ਸੋ ਇਹ ਜਿਹੜੀ ਖਾਦਾਂ ਜਿਹੜੀਆਂ ਪਹਿਲਾਂ ਬੀਜਣ ਤੋਂ ਪਹਿਲਾਂ ਜਿਹੜੀਆਂ ਪਾ ਕੇ ਤੇ ਇਹ ਉਹਦੇ ਵਿੱਚ ਜਿਹੜੀ ਬਿਜਾਈ ਕਰ ਸਕਦੇ ਆ। ਛੱਟਾ ਦੇਣ ਜਦੋਂ ਆਪਾਂ ਛੱਟਾ ਦੇ ਦਿੰਦੇ, ਛੱਟਾ ਦੇਣ ਤੋਂ ਬਾਅਦ ਜਾਂ ਤੇ ਉੱਤੇ ਦੇਸੀ ਰੂੜੀ ਪਾ ਦਿਓ ਜਾਂ ਉੱਤੇ ਮਿੱਟੀ ਪਾ ਦਿਓ। ਮਿੱਟੀ ਦਾ ਮਤਲਬ ਕਿ ਛੱਟਾ ਦੇ ਦਿਓ ਤਾਂ ਜੋ ਜਿਹੜੇ ਤੁਹਾਡੇ ਪੰਛੀ ਜਿਹੜੇ ਆ ਉਹ ਨਾ ਚੁੱਕ ਸਕਣ। ਸੋ ਇਸ ਤਰ੍ਹਾਂ ਕਰਕੇ ਅਸੀਂ ਜਿਹੜਾ ਵਾ ਉਹ ਬਿਜਾਈ ਕਰ ਸਕਦੇ ਆ। ਉਸ ਤੋਂ ਬਾਅਦ ਪਾਣੀ ਲਾਇਆ ਜਾ ਸਕਦਾ, ਪਾਣੀ ਲਾ ਦਿੰਦੇ ਆ। ਪਾਣੀ ਨਾਲ ਜਿਹੜਾ ਵਾ ਉਹ, ਪਾਣੀ ਲਾਉਣ ਤੋਂ ਬਾਅਦ ਉਹਦੇ ਵਿੱਚ 2-3 ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਉਹਦੇ ਵਿੱਚ ਆਪਾਂ ਜਿਹੜੀ ਆ ਉਹ ਜਿਹੜੀ ਵੀਡੀਸਾਈਡ ਆ, ਜਿਹੜੀ ਨਦੀਨਨਾਸ਼ਕ ਦਵਾਈ ਜਿਹੜੀ ਆ ਉਹ ਪਾ ਸਕਦੇ ਆ। ਉਹ ਚ ਬੂਟਾਕਲੋਰ ਜਿਹੜੀ ਆ ਉਹ ਪਾ ਸਕਦੇ ਆ ਜਾਂ ਤੁਹਾਡੀ ਸੌਫਟਨਰ ਜਿਹੜੀ ਆ ਉਹ ਪਾ ਸਕਦੇ ਆ। ਸੋ ਇਹ ਜਿਹੜਾ ਵੀ ਜਿਹੜੀ ਤੁਹਾਡੀ ਨਦੀਨਨਾਸ਼ਕ ਦਵਾਈਆਂ ਪਾ ਕੇ ਤੇ ਇਸ ਤਰ੍ਹਾਂ ਜਿਹੜੀ ਜਿਸ ਤਰ੍ਹਾਂ ਜੇਕਰ ਅਸੀਂ ਇਹ ਦੱਸੀਆਂ ਗੱਲਾਂ ਦਾ ਜਿਹੜਾ ਵਾ ਨੁਕਤਿਆਂ ਦਾ ਖਿਆਲ ਰੱਖਾਂਗੇ ਤਾਂ ਅਸੀਂ ਵਧੀਆ ਜਿਹੜੀ ਪਨੀਰੀ ਜਿਹੜੀ ਆ ਆਪਾਂ ਤਿਆਰ ਕਰ ਸਕਦੇ ਆ, ਜਿਹੜੀ ਕਿ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਜਿਹੜੀ ਸਿਹਤਮੰਦ ਜਿਹੜੀ ਆ ਵੱਧ ਪੈਦਾਵਾਰ ਦੇਣ ਵਾਲੀ ਜਿਹੜੀ ਫਸਲ ਜਿਹੜੀ ਆ ਉਹ ਦੇ ਸਕਦੀ ਆ ਤੇ ਉਹ ਤੋਂ ਵੱਧ ਪੈਦਾਵਾਰ ਹੋਏਗੀ। ਸੋ ਇਹਦੀ ਬਿਜਾਈ ਤੋਂ ਬਾਅਦ 15 ਤੋਂ 20 ਦਿਨਾਂ ਦੇ ਬਾਅਦ 3 ਤੋਂ ਲੈ ਕੇ 4 ਕਿਲੋ ਯੂਰੀਆ ਜਿਹੜੀ ਆ ਇੱਕ ਛੱਟਾ ਦੇ ਦੇਣਾ ਵਾ। ਜੇ ਆਪਾਂ ਕਈ ਵਾਰੀ ਹੁੰਦਾ ਕੀ ਹੈ ਕਿ ਲੇਟ ਜਿਹੜੀ ਹੋ ਜਾਂਦੀ ਹੈ, ਲਵਾਈ 'ਚ ਲੇਟ ਹੋ ਜਾਂਦੀ ਹੈ, ਜੇ ਮੰਨ ਲਓ 40-45 ਦਿਨ ਦੀ ਹੋ ਜਾਂਦੀ ਹੈ ਤੇ ਫਿਰ ਆਪਾਂ ਉਹਨੂੰ ਵਿੱਚ ਇਸ ਤਰ੍ਹਾਂ ਜਿਹੜੀ ਪ੍ਰਤੀ ਕਨਾਲ ਦੇ ਹਿਸਾਬ ਨਾਲ ਇੰਨੀ ਕੁ ਜਿਹੜੀ 3, 4, 5 ਕਿਲੋ, 3 ਤੋਂ ਲੈ ਕੇ 5 ਕਿਲੋ ਜਿਹੜੀ ਆ ਯੂਰੀਆ ਪਾ ਕੇ ਉਹਦੀ ਲਵਾਈ ਕਰ ਸਕਦੇ ਹਾਂ। ਸੋ ਇਹਦੇ ਵਿੱਚ ਮੇਰਾ ਜਿਹੜਾ, ਸੋ ਇਸ ਦੇ ਵਿੱਚ ਇੱਕ ਗੱਲ ਜਿਹੜਾ ਖਿਆਲ ਰੱਖਣਾ ਵਾ ਕਿ ਜਿਹੜੀ ਪਨੀਰੀ ਦੀ ਉਮਰ ਜਿਹੜੀ ਖਾਸ ਕਰਕੇ 126 ਦੇ ਵਿੱਚ ਉਹ 25 ਤੋਂ 30 ਦਿਨ ਦੀ ਹੀ ਹੋਣੀ ਚਾਹੀਦੀ ਆ। ਸੋ ਜੇਕਰ ਤੁਸੀਂ ਜ਼ਿਆਦਾ ਫਸਲ ਬੀਜਣੀ ਆ, ਫਸਲ ਜ਼ਿਆਦਾ ਰਕਬੇ ਵਿੱਚ ਬੀਜਣੀ ਆ, ਤੇ ਉਹ ਬਿਆੜਿਆਂ ਵਿੱਚ ਬੀਜ ਲਓ। ਥੋੜ੍ਹਾ ਜਿਹਾ ਉਹਨੂੰ 4-5 ਕਿੱਲੇ ਦੀ ਇੱਕ ਦਿਨ ਬੀਜ ਲਈ, 4-5 ਕਿੱਲੇ ਦੀ ਇੱਕ ਦਿਨ ਬੀਜ ਲਈ, ਤਾਂ ਜੋ ਤੁਹਾਡੀ ਜਿਹੜੀ ਉਮਰ, ਜਿਹੜੀ ਪਨੀਰੀ ਦੀ ਉਮਰ ਜਿਹੜੀ ਆ ਉਹ 25 ਤੋਂ 30 ਦਿਨ ਹੀ ਰਵੇ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਵਾ। ਸੋ ਕਿਸਾਨ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਹੀ ਧੰਨਵਾਦ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਆ ਤਾਂ ਅਗਾਂਹ ਜ਼ਰੂਰ ਸ਼ੇਅਰ ਕਰੋ, ਕਿਉਂਕਿ ਤੁਹਾਡੇ ਵੱਧ ਤੋਂ ਵੱਧ ਜਿਹੜੇ ਕਿਸਾਨਾਂ ਤੱਕ ਪਹੁੰਚ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।